ਜੀ ਮੇਰਾ ਨਾਮ ਬਲਵਿੰਦਰ ਕੌਰ ਆ ਸਾਨੂੰ ਸਾਰਿਆਂ ਨੂੰ ਸਪੋਰਟ ਕਰਨੀ ਚਾਹੀਦੀ ਆ ਜੇ ਇਹ ਸਰ ਮੈਡਮ ਇੰਨਾ ਲੋਕਾਂ ਨੂੰ ਅਵੇਅਰ ਕਰ ਰਹੇ ਆ ਤਾਂ ਸਾਨੂੰ ਇਹਨਾਂ ਦੀ ਹੈਲਪ ਕਰਨੀ ਚਾਹੀਦੀ ਆ ਈਵਨ ਤੁਸੀਂ ਹਲਮਟ ਲੈਣ ਜਾਓ ਜਾਂ ਕੁਛ ਵੀ ਆ 21 2200 ਤੋਂ ਘੱਟ ਹਲਮਟ ਨਹੀਂ ਮਿਲਦਾ ਇਹ ਲੋਕਾਂ ਨੂੰ ਫ੍ਰੀ ਦੇ ਵਿੱਚ ਪ੍ਰੋਵਾਈਡ ਕਰ ਰਹੇ ਆ ਇੰਨਾ ਮਤਲਬ ਕਿ ਸਾਨੂੰ ਇਹਨਾਂ ਦੇ ਨਾਲ ਮੁੰਡੇ ਨਾਲ ਮੁੰਡਾ ਲਾ ਕੇ ਖੜਨਾ ਚਾਹੀਦਾ ਆ ਤੇ ਮੈਂ ਵੈਲ ਅਪਰੀਸ਼ੀਏਟ ਇਸ ਚੀਜ਼ ਨੂੰ ਕਰਦੀ ਆ ਅਸੀਂ ਇਹ ਤੋਂ ਨਾਗਰੇਸੀ ਤੇ ਦੇਖ ਰਹੀ ਆ ਆਮ ਸੀ ਇਹ ਸੁਣਦੇ ਆ ਕਿ ਹਾਂ ਪੁਲਿਸ ਆਮ ਚਲਾਨ ਕੱਟਦੀ ਆ ਜਾਂ ਕੁਝ ਵੀ ਕਰਦੀ ਆ ਬਟ ਇਹ ਗੱਲ ਤੇ ਆ ਜੇ ਮਤਲਬ ਕਿ ਉਹ ਸਾਨੂੰ ਇੰਨੀ ਧੁੱਪ ਦੇ ਵਿੱਚ ਗਰਮੀ ਦੇ ਵਿੱਚ ਖੜਕੇ ਅਵੇਅਰ ਕਰ ਰਹੇ ਆ ਤੇ ਮੈਂ ਐਸਆਰ ਦੀਆਂ ਵੀਡੀਓਜ਼ ਦੇਖੀਆਂ ਸੀ ਇਵਨ ਮੈਂ ਸਵੇਰੇ ਵੀ ਇਹਨਾਂ ਦੀਆਂ ਵੀਡੀਓਜ਼ ਦੇਖੀ ਸੀ ਕਿ ਬੱਚਿਆਂ ਨੂੰ ਵੀ ਇਹ ਦੱਸ ਰਹੇ ਆ ਕਿ ਹਾਂ ਕਿ ਤੁਸੀਂ 18 ਸਾਲ ਤੋਂ ਘੱਟ ਵਹੀਕਲ ਨਹੀਂ ਚਲਾਣਾ ਹੈਗਾ ਤੁਹਾਡੇ ਕੋਲ ਲਾਇਸੈਂਸ ਹੋਣਾ ਚਾਹੀਦਾ ਆ ਇਹ ਲੋਕਾਂ ਨੂੰ ਸੁਜੈਸਟ ਕਰ ਰਹੇ ਆ ਤੇ ਸਾਨੂੰ ਆਪਣੀ ਇਹ ਧਾਰਨਾ ਬਦਲਨੀ ਚਾਹੀਦੀ ਆ ਤੇ ਇਹਨਾਂ ਦੀ ਸਪੋਰਟ ਕਰਨੀ ਚਾਹੀਦੀ ਆ ਤੇ ਤਾਂ ਕਿ ਸਾਡੇ ਪੰਜਾਬ ਦੇ ਵਿੱਚ ਵੱਧ ਤੋਂ ਵੱਧ ਸੁਧਾਰ ਹੋ ਸਕੇ। ਬਿਕੜੀ ਨੂੰ ਕੀ ਕਿਹਾ ਜਾਂਦੇ ਜੀ? ਹਾਂਜੀ ਬਿਲਕੁਲ ਅੱਜਕੱਲ ਦੇ ਨੌਜਵਾਨ ਜਿਹੜੇ ਆ ਉਹ ਬਹੁਤ ਗਲਤ ਰਸਤੇ ਤੇ ਤੁਰੇ ਆ ਈਵਨ ਇਨਨੇ ਐਕਸੀਡੈਂਟਸ ਹੁੰਦੇ ਆ ਰੋਡ ਤੇ ਸਾਰਾ ਕੁਝ ਹੁੰਦਾ ਆ ਤੇ ਇਹਨਾਂ ਦੇ ਮਤਲਬ ਜੇ ਕੋਈ ਸਾਨੂੰ ਚੰਗੀ ਸਲਾਹ ਦਿੰਦਾ ਆ ਤੇ ਉਹ ਮੰਨ ਲੈਣੀ ਚਾਹੀਦੀ ਆ। ਕਿ ਸਾਨੂੰ ਸਾਰਿਆਂ ਨੂੰ ਹੈਲਮਟ ਪਾ ਕੇ ਰੱਖਣਾ ਚਾਹੀਦਾ ਆਪਣੀ ਸੇਫਟੀ ਦਾ ਖਿਆਲ ਰੱਖਣਾ ਚਾਹੀਦਾ ਆ ਤਾਂ ਕਿ ਰੋਡ ਐਕਸੀਡੈਂਟ ਘੱਟ ਹੋ ਸਕਣ। ਹਾਂਜੀ। ਤੇ ਹਾਂਜੀ ਸਾਨੂੰ ਵਰਤਮਾਨ ਫੈਕਟਰੀ ਜਿਨ੍ਹਾਂ ਨੇ ਹੈਲਮੇਟਸ ਪ੍ਰੋਵਾਈਡ ਕੀਤੇ ਆ ਤੇ ਉਹਨਾਂ ਦਾ ਦਿਲੋਂ ਥੈਂਕ ਯੂ ਆ ਕਿਉਂਕਿ ਐਡਾ ਵੱਡਾ ਉਪਰਾਲਾ ਬਹੁਤ ਵੱਡੇ ਦਿਲ ਦੇ ਨਾਲ ਹੀ ਕੀਤਾ ਜਾ ਸਕਦਾ ਆ ਜੋ ਲੋਕਾਂ ਨੂੰ ਇਹ ਹੈਲਮੇਟ ਪ੍ਰੋਵਾਈਡ ਕਰ ਰਹੇ ਆ ਹਾਂਜੀ ਸਤਿ ਸ੍ਰੀ ਅਕਾਲ ਜੀ ਅਸੀਂ ਵਰਤਮਾਨ ਤੋਂ ਹਾਂ ਅਸੀਂ ਵਰਤਮਾਨ ਦੇ ਵੱਲੋਂ ਇੱਕ ਸੁਰੱਖਿਅਤ ਪ੍ਰੋਜੈਕਟ ਇੱਕ ਮੁਹਿੰਮ ਚਲਾਈ ਹੈ ਜਿਹਦੇ ਵਿੱਚ ਅਸੀਂ ਸੜਕ ਦੁਰਘਟਨਾਵਾਂ ਨੂੰ ਰੋਕਣ ਵਾਸਤੇ ਅਸੀਂ ਇੱਕ ਮੁਹਿੰਮ ਚਲਾਈ ਹੈ ਜਿਹਦੇ ਵਿੱਚ ਅਸੀਂ ਜਾਗਰੂਕਤਾ ਦੇ ਨਾਲ ਨਾਲ ਅਸੀਂ ਕੁਝ ਗੀਅਰਸ ਦੀ ਵੰਡ ਕਰਾ ਰਹੇ ਹਾਂ ਜਿੱਦਾਂ ਕਿ ਹੈਲਮਟ ਹੈਗੀ ਹੈ ਆਪਣੀ ਜੈਕਟਾਂ ਹੈ ਜਿਹਦੇ ਤੇ ਰਿਫਲੈਕਟਿਵ ਜੈਕਟਸ ਹੈਗੀਆਂ ਰਿਫਲੈਕਟਿਵ ਬੈਲਟਸ ਹੈਗੀਆਂ ਇਹ ਉਹ ਸਾਡੇ ਨਾਗਰਿਕਾਂ ਵਾਸਤੇ ਜਾਗਰੂਕਤਾ ਪੈਦਾ ਕਰਨ ਵਾਸਤੇ ਕਿ ਜੇ ਰਾਤ ਨੂੰ ਕੋਈ ਵਿਅਕਤੀ ਅਸੀਂ ਗੱਡੀ ਚਲਾਉਂਦਾ ਹੈ 2 ਵੀਲਰ ਚਲਾ ਰਿਹਾ ਹੈ ਤੋਂ ਉਹਨੂੰ ਰਿਫਲੈਕਟਿਵ ਜੈਕਟ ਕਿਉਂ ਪਾਣੀ ਜ਼ਰੂਰੀ ਹੈ ਕਿਉਂਕਿ ਰਿਫਲੈਕਟਿਵ ਜੈਕਟ ਹੋਏਗੀ ਤਾਂ ਦੂਰ ਤੋਂ ਤੁਹਾਡੇ ਜਦ ਉੱਪਰ ਲਾਈਟ ਪਏਗੀ ਤਾਂ ਤੁਹਾਨੂੰ ਬਚਾਅ ਦਾ ਇੱਕ ਸਾਧਨ ਮਿਲ ਸਕਦਾ ਹੈ ਕਿ ਕੋਈ ਗੱਡੀ ਤੁਹਾਡੇ ਅੱਗੇ ਪਿੱਛੇ ਜਿਹੜੀ ਆ ਰਹੀ ਹੈ ਉਹ ਧਿਆਨ ਨਾਲ ਗੱਡੀ ਚਲਾਏ ਤਾਂ ਤੁਸੀਂ ਥੁਰ ਤੁਰ ਘੱਟਾ ਤੋਂ ਬਚ ਸਕਦੇ ਹੋ ਇਸੇ ਤਰ੍ਹਾਂ 벨ਟਸ ਹੈਗੀਆਂ ਕੁਝ 벨ਟਸ ਜਿਹੜਾ ਤੁਸੀਂ ਗਰਮੀ ਸਰਦੀ ਦੇ ਮੌਸਮ ਤੇ ਜਦੋਂ ਆਪਣੇ ਕੱਪੜਿਆਂ ਦੇ ਉੱਪਰ ਡਾਇਰੈਕਟਲੀ ਪਾ ਸਕਦੇ ਹੋ ਜਿਹਦੇ ਕਾਰਨ ਵੀ ਤੁਸੀਂ ਇਸ ਮੌਸਮ ਤੇ ਰਾਤ ਦੇ ਸਮੇਂ ਜਾਂ ਤੁੰਦ ਦੇ ਸਮੇਂ ਜੇ ਤੁੰਦਾ ਪੈਂਦੀਆਂ ਸਰਦੀਆਂ ਚ ਉਹਦੇ ਵੇਲੇ ਤੁਸੀਂ ਆਪਣੇ ਆਪ ਨੂੰ ਬਚਾ ਕੇ ਰੱਖ ਸਕੋ ਤੇ ਮੇਰੀ ਨੌਜਵਾਨਾਂ ਨੂੰ ਇਹੇ ਬੇਨਤੀ ਹੈ ਕਿ ਰਾਤ ਨੂੰ ਜਦੀ ਵੀ ਚਲਣ ਤੇ ਕੁਝ ਐਦਾਂ ਦੀ ਰਿਫਲੈਕਟਿਵ ਜਾਂ ਹਾਈ ਵਿਜ਼ਿਬਿਲਟੀ ਜੈਕਟਸ ਜਾਂ ਕੱਪੜੇ ਜ਼ਰੂਰ ਪਾਣ ਕਿਉਂਕਿ ਇਹਦੇ ਨਾਲ ਬਹੁਤ ਜ਼ਿਆਦਾ ਦੁਰਘਟਨਾਵਾਂ ਨੂੰ ਬਚਾਇਆ ਜਾ ਸਕਦਾ ਹੈ ਨਾਲ ਹੀ ਜਿਹੜੀ ਅਸੀਂ ਗੇਅਰਸ ਵੰਡ ਕਰਾ ਰਹੇ ਆ ਇਹ ਅਸੀਂ ਜਾਗਰੂਕਤਾ ਜ਼ਰੂਰ ਨਾਗਰਿਕਾਂ ਨੂੰ ਦੇਣਾ ਚਾਹੁੰਦੇ ਆ ਕਿ ਹੈਲਮਟ ਜੋ ਹੈ ਉਹ ਟੂ-ਵీలਰ ਵਾਸਤੇ ਰਾਮਬਾਣ ਹੈਗਾ ਜੇ ਤੁਸੀਂ ਟੂ-ਵీలਰ 'ਤੇ ਹੈਲਮਟ ਲਗਾ ਕੇ ਚੱਲਦੇ ਹੋ ਤੇ ਤੁਸੀਂ ਆਪਣੇ ਐਕਸੀਡੈਂਟ ਦਾ ਜਿਹੜਾ ਤੁਹਾਨੂੰ ਨੁਕਸਾਨ ਹੈ ਨਾ ਉਹਨੂੰ ਬਹੁਤ ਜ਼ਿਆਦਾ ਘੱਟ ਕੀਤਾ ਜਾ ਸਕਦਾ ਹੈ ਤੁਸੀਂ ਆਪਣੀ ਜਾਨ ਨੂੰ ਬਚਾ ਸਕਦੇ ਹੋ ਤੁਸੀਂ ਆਪਣੀ ਸਿਹਤ ਨੂੰ ਬਚਾ ਕੇ ਰੱਖ ਸਕਦੇ ਹੋ ਅੱਗੇ ਆਪਣੇ ਪਰਿਵਾਰ ਵਾਸਤੇ ਤੇ ਇਹ ਪਾਣੀ ਬਹੁਤ ਜ਼ਰੂਰੀ ਹੈ ਹੈਲਮਟ ਤੇ ਹੈਲਮਟ ਤੋਂ ਬਗੈਰ ਤੁਸੀਂ ਇੱਕ ਸੰਕਲਪ ਜਿਹਾ ਲੈਣਾ ਚਾਹੀਦਾ ਹੈ ਨਾਗਰਿਕਾਂ ਨੂੰ ਕਿ ਅਸੀਂ ਰੋਡ ਤੇ ਆਪਣੀ ਗੱਡੀ ਨੂੰ ਨਹੀਂ ਚਲਾਵਾਂਗੇ ਜਦ ਤੱਕ ਅਸੀਂ ਹੈਲਮਟ ਨਹੀਂ ਪਾਵਾਂਗੇ ਇਹ ਅਸੀਂ ਜਗਾ ਜਗਾ ਨਾਗਰਿਕਾਂ ਨੂੰ ਅਸੀਂ ਇਹ ਮੁਹਿੰਮ ਦੇ ਤਹਿਤ ਦੱਸਣਾ ਚਾਹੁੰਦੇ ਆਂ ਤੇ ਸਾਰੇ ਸਾਡੇ ਹੁਸ਼ਿਆਰਪੁਰ ਨਾਗਰਿਕ ਇਹ ਗੱਲ ਨੂੰ ਜ਼ਰੂਰ ਸੁਣਨ ਤੇ ਇਹਦੀ ਪਾਲਣਾ ਜ਼ਰੂਰ ਕਰਨਨ ਧੰਨਵਾਦ ਹੈ ਹੈਲਮਟ ਦਾ ਲਗਾਇਆ ਗਿਆ ਮਹਾਰੀ ਮੇਲ ਤੋਂ ਤੁਸੀਂ ਕਹਿਣਾ ਚਾਹੁੰਦੇ ਹੋ ਮੈਂ ਇਹ ਬਹੁਤ ਧੰਨਵਾਦ ਕਰਨਾ ਚਾਹੁੰਗਾ ਡਿਵਾਲ ਸਾਹਿਬ ਦਾ ਮਹਾਂਦੀਪ ਜੀ ਨੇ ਮਿਲਦਾ ਜਿਹੜੇ ਇਹੋ ਜਿਹੇ ਪਰਾਲੇ ਆ ਇਹ ਬਹੁਤ ਵੱਡੀ ਜਾਗਰਤਾ ਲੋਕਾਂ ਦੀਆਂ ਕੀਮਤੀ ਜਾਨਾਂ ਬਚਾਉਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਆ ਤੇ ਮੈਂ ਇਹ ਹੀ ਇਹ ਕਹੂੰਗਾ ਵੀ ਜਿਹੜੇ ਹੈਲਮਟ ਨੇ ਇਹ ਜਿੰਨੋਂ ਵੀ ਤੌਰ ਤਰ੍ਹਾਂ ਨੂੰ ਵੰਡੇ ਗਏ ਨੇ ਇਹ ਵਰਦਵਾਨ ਕੰਪਨੀ ਵੱਲੋਂ ਜਿਹੜੇ ਵੰਡੇ ਗਏ ਆ ਇਹਨੂੰ ਕਰੀ ਮਜਬੂਰੀ ਸਮਝਣਾ ਇਹ ਨਹੀਂ ਕਰਨਾ ਹੁਣ ਲੱਲਿਆ ਤੇ ਉੱਥੇ ਪਾ ਲਿਆ ਮੁਰਕੇ ਲਾਤਾ ਜਾਂਦੇ ਜਿੱਥੇ ਪੁਲਿਸ ਦਾ ਨਾਕਾ ਆ ਗਿਆ ਉੱਥੋਂ ਇਹ ਉੱਡਰ ਕੇ ਲਾਤਾ ਇਹ ਜਿਹੜਾ ਹੈਲਮਟ ਆ ਇਹਨਾਂ ਸੱਚਾ ਸਾਥੀ ਆ ਇਹਨੂੰ ਜ਼ਰੂਰ ਤੁਸੀਂ ਮੋਟਰਸਾਈਕਲ ਟੂ-ਵੀਲਰ ਤੇ ਚੱਲਣਾ ਆ ਬਿਲਕੁਲ ਪਹਿਲੇ ਹੈਲਮਟ ਪਾਉਣਾ ਆ ਉਦੋਂ ਬਾਅਦ ਆਪਾਂ ਗੱਡੀ ਨੂੰ ਕਿੱਕ ਮਾਰਨੀ ਮੋਟਰਸਾਈਕਲ ਨੂੰ ਕਿੱਕ ਮਾਰਨੀ ਮੈਂ ਇਹੋ ਜੀ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਟ੍ਰੈਫਿਕ ਰੂਲ ਦੀ ਪਾਲਣਾ ਕਰੋ ਜਿਹੜੇ ਹੈਲਮਟ ਨਹੀਂ ਹਜੇ ਪਰਾਲੇ ਕਿਦਾਂ ਡਡਵਾਲ ਸਾਹਿਬ ਨੇ ਮਾ ਵੀ ਸਪੈਰ ਮੈਲੇ ਕੀਤੇ ਆ ਹੋਰ ਵੀ ਜੜੀਆਂ ਨੇ ਸੰਸਤਾਵਾਂ ਅੱਗੇ ਆਉਣ ਤੇ ਜਿਹੜੇ ਆਪਾਂ ਪ੍ਰੈਫ ਦੇ ਰੂਲ ਦੇ ਬਾਰੇ ਲੋਕਾਂ ਨੂੰ ਸਮਝਾਈਏ ਵੈਨਸ ਕਰੀਏ ਤੇ ਜਿਹੜੀਆਂ ਪੀਂਤੀ ਜਾਨਾ ਬਾਇਸ ਕਰਨ ਮੈਂ ਯਾਰ ਪੀੜੀ ਨੂੰ ਕੀ ਕਹਿਣਾ ਜਾਂਦੇ ਜੀ ਮੈਂ ਇਹ ਬੇਨਤੀ ਕਰਨ ਕਿਹਾਗਾ ਵੀ ਜਿਹੜੀ ਹੁੱਲੜ ਭਾਜੀ ਕਰਦੇ ਆ ਜਿਹੜੇ ਭਜਾਉਂਦੇ ਆ ਮੋਟਰਸਾਈਕਲ ਬਿਲਕੁਲ ਜਿਹੜੀ ਆ ਰੂਲ ਦੀ ਪਾਲਣਾ ਕਰੋ ਇਹਦੇ ਵਿੱਚ ਜਦੋਂ ਆਪਾਂ ਕ ਐਕਸੀਡੈਂਟ ਦਾ ਨਾ ਹੀ ਮੜਾ ਇਹ ਕੀਮਤੀ ਜਾਨਾਂ ਜਾਂਦੀਆਂ ਨੇ ਸਰਕਾਰ ਜਿਹੜਾ ਪਾਵਰ ਵੱਡਾ ਪ੍ਰਾਲਾ ਕਰ ਰਹੀ ਆ ਜਿੱਦਾਂ ਹੁਣ ਆਪ ਤੁਹਾਨੂੰ ਦੱਸਿਆ ਡੜਵਾਲ ਸਾਹਿਬ ਨੇ ਮਾਂ ਵੀ ਇਸ ਕੰਮ ਨੇ ਬਹੁਤ ਵੱਡਾ ਪ੍ਰਾਲਾ ਕੀਤਾ ਜਿਹੜਾ ਹੈਲਮਟ ਦੇ ਕੇ ਇਹ ਵੇਰ ਨਾ ਕਿ ਲੋਕਾਂ ਦੇ ਫਰੀ ਜਿਹੜੇ ਹਰਮਟ ਆ ਜਿਹੜੇ ਬੰਦੇ ਆ ਤੇ ਨਾ ਹੀ ਬੰਦੇ ਰਹਿਵਾਂਗੇ ਤੇ ਮੈਂ ਇਹ ਬੇਨਤੀ ਕਰੂੰਗਾ ਵੀ ਹੈਲਮਟ ਪਾ ਕੇ ਚਲੋ ਰਹਿਫ ਰੂਲ ਦੀ ਪਾਲਣਾ ਕਰੋ ਕੋਈ ਵੀ ਜਿਹੜਾ ਨਸ਼ਿਆ ਪ੍ਰੀਤ ਕੋਈ ਵੀ ਗੱਡੀ ਜਿਹੜੀ ਆ ਕੋਈ ਵੀ ਨਸ਼ਾ ਕਰਕੇ ਕੋਈ ਵੀ ਵੀਹਿਕਲ ਨਾ ਨਾ ਚਲਾਓ ਮੈਂ ਅਵੀਰ ਡੜਵਾਲ ਵਦਮਨ ਯਾਰ ਆਂ ਫੈਜ਼ਮਸਿਸ ਦੇ ਵਿੱਚ ਇੱਕ ਉਪਰਾਲਾ ਕਰ ਰਹੇ ਆਂ ਅਸੀਂ ਕਿ ਰੋਡ ਸੇਫਟੀ ਇੱਕ ਅੱਜ ਦੇ ਡੇਅਰ ਦੇ ਵਿੱਚ ਬਹੁਤ ਅਹਿਮ ਮੁੱਦਾ ਹੈ ਰੋਜ਼ ਦਿਨਮ ਦੇ ਐਕਸੀਡੈਂਟ ਵੱਧ ਰਹੇ ਆਂ ਰੋਡ ਟ੍ਰੈਫਿਕ ਬਹੁਤ ਜ਼ਿਆਦਾ ਵੱਧ ਰਹੀ ਹੈ ਅਸੀਂ ਪਬਲਿਕ ਨੂੰ ਅਵੇਅਰ ਕਰਨਾ ਚਾਹੁੰਦੇ ਆਂ ਕਿ ਹਮੇਸ਼ਾ ਟੂ व्हीਲਰ ਜਿਸ ਵੇਲੇ ਵੀ ਨਿਕਲੋ ਕਰੋ ਤਾਂ ਆਪਣਾ ਹੈਲਮਟ ਪਾ ਕੇ ਨਿਕਲੋ ਤੇ ਇਹ ਤੁਹਾਡੀ ਜ਼ਿੰਦਗੀ ਜਿਹੜੀ ਬਹੁਤ ਕੀਮਤੀ ਹੈ ਜਿਹੜੀ ਕਿ ਬਾਰ ਬਾਰ ਨਹੀਂ ਮਿਲਦੀ ਇਸ ਨੂੰ ਬਚਾ ਕੇ ਰੱਖੋ ਔਰ ਅਸੀਂ ਵਰਦਮਾਨ ਨਿਆਨਰਥ ਲਿਮਟਿਡ ਨੇ ਇਹ ਜੜਾ ਉਪਰਾਲਾ ਕੀਤਾ ਕਿ ਸਾਰਿਆਂ ਨੂੰ ਅਸੀਂ ਇੱਕ ਫ੍ਰੀ ਹੈਲਮਟ ਦਿੱਤੀ ਜਾ ਰਹੀ ਹੈ ਔਰ ਅਸੀਂ ਇਹ ਹੁਸ਼ਿਆਰਪੁਰ ਦੇ ਵਿੱਚ ਚਾਰੇ ਪਾਸੇ ਜਿੱਥੇ ਵੀ ਹੁਸ਼ਿਆਰਪੁਰ ਦੀ ਐਂਟਰੀ ਹੈ ਚਾਹੇ ਉਹ ਚੰਡੀਗੜ੍ਹ ਵੱਲੋਂ ਹੈ ਫਗਵਾੜਾ ਵੱਲੋਂ ਹੈ ਹਿਮਾਚਲ ਵੱਲੋਂ ਹੈ ਜਾਂ पठानकोट ਵੱਲੋਂ ਅਸੀਂ ਸਭ ਜਗ੍ਹਾ ਕੈਂਪ ਲਾਵਾਂਗੇ ਤੇ ਪਬਲਿਕ ਨੂੰ ਅਵੇਅਰਨੈਸ ਵੀ ਕਰਾਂਗੇ ਸੇਫਟੀ ਬਾਰੇ ਤੇ ਹੈਲਮੇਟਸ ਵੀ ਦੇਾਂਗੇ ਔਰ ਤੁਹਾਡੀ ਆਪਣੀ ਸੇਫਟੀ ਇਸ ਕਰਕੇ ਵੀ ਜ਼ਰੂਰੀ ਹੈ ਕਿ ਘਰ ਦੇ ਵਿੱਚ ਬਾਡੀ ਫੈਮਲੀ ਤੁਹਾਡੀ ਇੰਤਜ਼ਾਰ ਕਰ ਰਹੀ ਹੈ ਆਫਿਸ ਆਵਰ ਤੋਂ ਬਾਅਦ ਜਦੋਂ ਵੀ ਆਪਾਂ ਘਰ ਜਾਂਦੇ ਆਂ ਆਪਣੀ ਸਪੀਡ ਵੀ ਜ਼ਿਆਦਾ ਹੁੰਦੀ ਹੈ ਥੋੜੀ ਜਾਂ ਸਵੇਰੇ ਆਫਿਸ ਜਾਣਾ ਆਉਂਦਾ ਲੇਟ ਹੋ ਰਹੇ ਤਾਂ ਵੀ ਸਪੀਡ ਜ਼ਿਆਦਾ ਹੁੰਦੀ ਹੈ ਤਾਂ ਹਮੇਸ਼ਾ ਇਹ ਸਾਡੀ ਰਿਕਵੈਸਟ ਰਹੇਗੀ ਕਿ ਟ੍ਰੈਫਿਕ ਨਿਯਮਾਂ ਦਾ ਪਾਲਣ ਕਰੋ ਔਰ ਹਮੇਸ਼ਾ ਸੇਫ ਸਪੀਡ ਤੇ ਚੱਲ ਕੇ ਹੈਲਮਟ ਜ਼ਰੂਰ ਪਾਓ ਇਹ ਸਾਡੀ ਖਾਸ ਬੇਨਤੀ ਹੈ ਔਰ ਤਾਂ ਹੀ ਸਾਡਾ ਇਹ ਮਿਸ਼ਨ ਸਫਲ ਹੋਏਗਾ ਕਿ ਅਸੀਂ ਹਰ ਐਮ ਹੈਲਮਟ ਦਈਏ ਤੇ ਸਾਰੇ ਬੰਦੇ ਸੇਫ ਰਹਿਣ ਔਰ ਨੌਜਵਾਨਾਂ ਦੇ ਦਿਨ ਆ ਕਰਾ ਜਾਂਦੇ ਨੀ ਨੌਜਵਾਨ ਪੀਡੀ ਨੇ ਸਾਡੀ ਖਾਸ ਇਹ ਰਿਕਵੈਸਟ ਹੈ ਕਿ ਜਦੋਂ ਵੀ ਟ੍ਰੈਫਿਕ ਸੜਕ ਤੇ ਆਨੇ ਟੂ ਵੀਲਰ ਤੇ ਤਾਂ ਹਮੇਸ਼ਾ ਹੈਲਮਟ ਪਾਓ ਔਰ ਸਪੈਸ਼ਲੀ ਨਸ਼ਿਆਂ ਤੋਂ ਦੂਰ ਰਹੋ ਕਿਉਂਕਿ ਹਮੇਸ਼ਾ ਰੋਡ ਐਕਸੀਡੈਂਟ ਉਸ ਵੇਲੇ ਹੀ ਹੁੰਦਾ ਜਿਸ ਵੇਲੇ ਕਿਸੇ ਨੇ ਕੁਛ ਨਾ ਕੁਛ ਸਾਦੀ ਪੀਤੀ ਹੁੰਦੀ ਆ ਤੇ ਇਹ ਨੌਜਵਾਨਾਂ ਨੂੰ ਖਾਸ ਬੇਨਤੀ ਹੈ ਕਿ ਜਦੋਂ ਵੀ ਰਾਈਡ ਕਰਨਾ ਟੂ ਵੀਲਰ ਚਲਾਣਾ ਫੋਰ ਵੀਲਰ ਚਲਾਣਾ ਨਸ਼ਿਆਂ ਤੋਂ ਬਿਲਕੁਲ ਦੂਰ ਰਹਿਣਾ ਔਰ ਹਮੇਸ਼ਾ ਆਪਣੇ ਆਪ ਨੂੰ